ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਖਾਲਸਾ ਮੀਨਾਰ ਆ ਇਹ। ਖਾਲਸੇ ਦੀ ਰਾਜਧਾਨੀ ਬਣੀ ਸੀ ਲੋਹਗੜ੍ਹ, ਜਿਹੜੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਣਾਈ ਸੀ, ਤੇ ਉਹਦੇ ਗੇਟਵੇ ਸੀਗਾ ਇਹ ਇੱਕ ਐਸਾ ਕਿਸਮ ਦਾ ਖਾਲਸੇ ਦਾ ਗੇਟਵੇ। ਆਹ ਨਿਸ਼ਾਨੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਣਾਈ ਹੋਈ ਆ। ਥਾਨੇਸਰ ਦੇ ਵਿੱਚ ਆ, ਹਰਿਆਣੇ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, 1709-10 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਥਾਨੇਸਰ ਨੂੰ ਜਿੱਤਿਆ ਸੀ ਤੇ ਜਿੱਤਣ ਤੋਂ ਬਾਅਦ ਇਹ ਮੀਨਾਰ ਬਣਾਇਆ ਸੀਗਾ ਵੀ ਸਾਡੀ ਅੱਜ ਤੋਂ ਨਿਸ਼ਾਨੀ ਆ। ਤੁਸੀਂ ਕੌਤਬ ਮੀਨਾਰ ਸੁਣਿਆ ਦਿੱਲੀ ਦਾ, ਤੁਸੀਂ ਗੇਟਵੇ ਆਫ ਇੰਡੀਆ ਸੁਣਿਆ ਵਾ, ਪਰ ਖਾਲਸੇ ਦਾ ਮੀਨਾਰ ਸੁਣਿਆ? ਖਾਲਸੇ ਦਾ ਮੀਨਾਰ ਹੈਗਾ ਆ ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ। ਤੇ ਤਰਸਯੋਗ ਹਾਲਤ ਇਹ ਆਪਣੇ ਲਈ, ਲਾਹਨਤ ਆਪਣੇ ਤੇ ਕਿ ਆਹ ਰੂੜੀਆਂ ਲੱਗੀਆਂ ਹੋਈਆਂ ਵਾ। ਕਿੰਨੇ ਲੋਕ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਆਪਦੇ ਪਰਿਵਾਰਾਂ ਨੂੰ, ਜੀਆਂ ਨੂੰ ਪਾਲ ਰਹੇ ਆ। ਜ਼ਮੀਨਾਂ ਮਿਲੀਆਂ, ਵੱਡੇ ਵੱਡੇ ਕੰਮ ਬਾਬਾ ਬੰਦਾ ਸਿੰਘ ਬਹਾਦਰ ਜੀ ਕਰਕੇ ਹੋ ਰਹੇ ਆ, ਪਰ ਉਹਨਾਂ ਦੀ ਨਿਸ਼ਾਨੀ ਅੱਜ ਆਖਰੀ ਸਾਹਾਂ ਦੇ ਉੱਤੇ ਆ। ਆਜੋ, ਪਰ ਫਿਰ ਵੀ ਆਪਦੇ ਦਮ ਦੇ ਉੱਤੇ ਚੜ੍ਹਦੀ ਕਲਾ ਦੇ ਵਿੱਚ ਖੜ੍ਹੀ ਆ। ਆਹ ਦੇਖ ਸਕਦੇ ਹੋ, ਛੋਟੀਆਂ ਛੋਟੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਦੇ ਨਾਲ ਬਣੀ ਹੋਈ ਇਮਾਰਤ ਤੁਹਾਨੂੰ ਨਜ਼ਰ ਆਊਗੀ। ਖਾਲਸਾ ਦੀ ਪਵਿੱਤਰ ਨਿਸ਼ਾਨੀ। ਆਹ ਦੇਖੋ, ਚੂਨੇ ਦੇ ਨਾਲ ਬਣੀ ਹੋਈ ਸੀਗੀ। ਇੱਧਰਲੇ ਪਾਸੇ ਆਜੋ, ਮਾੜਾ ਜਿਹਾ ਦਿਖਾ ਦਿਆਂ। ਆ ਇੱਧਰਲੇ ਪਾਸਿਓਂ ਆ। ਆਹ ਦੇਖ ਸਕਦੇ ਹੋ, ਆਹ ਕੁਛ ਤੁਹਾਨੂੰ ਨਿਸ਼ਾਨੀਆਂ ਦਿਖ ਜਾਣਗੀਆਂ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ 1709-10 ਦੇ ਵਿੱਚ ਬਣਾਈ ਸੀ, ਜਦੋਂ ਥਾਨੇਸਰ ਨੂੰ ਜਿੱਤਿਆ ਸੀ।